ਇਹ ਕਿਸਾਨ ਦੋਸਤੋ, ਸ਼ਾਰਟ ਦੇ ਵਿੱਚ ਥੋੜ੍ਹਾ ਦੱਸਣਾ ਵੀ ਜੈਸਾ ਨਾਮ ਕੰਪਨੀ ਨੇ ਰੱਖਿਆ, ਕੀ ਉੱਦਾਂ ਦੇ ਕੰਮ ਕਰ ਰਿਹਾ? ਸਿਤਾਰੇ ਵਾਂਗੂ ਚਮਕ ਰਿਹਾ ਕਿ ਨਹੀਂ ਚਮਕ ਰਿਹਾ?
ਬਹੁਤ ਵਧੀਆ।
ਇਹ ਵੈਰਾਈਟੀ ਦਾ ਨਾਮ ਹੈ ਜੀ 7 ਸਟਾਰ।
ਫਸਟ ਕੁਆਲਿਟੀ ਹੈ ਜੀ।
ਚੱਲੇਗਾ ਜੀ ਘੁਗਿਆਣੇ 'ਚ?
ਪੂਰੇ ਚੱਲੇਗਾ।
ਘੁਗਿਆਣੇ 'ਚ ਚੱਲ ਗਿਆ, ਸਮਝੋ ਪੰਜਾਬ 'ਚ ਚੱਲ ਗਿਆ ਜੀ।
7 ਸਟਾਰ ਕਰਨਾ, ਟਮਾਟਰ ਹੋਵੇ।
7 ਸਟਾਰ, ਟਮਾਟਰ ਹੋਵੇ 7 ਸਟਾਰ। ਕਿਸਾਨ ਦੋਸਤੋ, ਇਹ ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਇਹ ਪਿੰਡ ਘੁਗਿਆਣਾ, ਜ਼ਿਲ੍ਹਾ ਫਰੀਦਕੋਟ ਦੇ ਕਿਸਾਨ ਦੋਸਤਾਂ ਦੀਆਂ ਨੇ, ਜਿਨ੍ਹਾਂ ਨੇ 7 ਸਟਾਰ ਦੀ ਫੀਲਡ ਨੂੰ ਦੇਖਿਆ ਔਰ ਆਪਣੇ ਤਜਰਬੇ ਅਨੁਸਾਰ ਇਹ ਵੈਰਾਈਟੀ ਨੂੰ ਪਸੰਦ ਕਰਿਆ। ਇਹ ਕਾਫੀ ਮਿਹਨਤੀ ਤੇ ਨਾਮਵਰ ਕਿਸਾਨ ਦੋਸਤ ਨੇ ਜਿਹੜੇ 7 ਸਟਾਰ ਦੀ ਫੀਲਡ ਨੂੰ ਦੇਖਣ ਪਹੁੰਚੇ। ਔਰ ਅੱਗੇ ਆਪਾਂ ਵਪਾਰੀ ਸਾਥੀ ਦੇ ਸੁਝਾਅ ਵੀ ਤੁਹਾਡੇ ਨਾਲ ਸਾਂਝੇ ਕਰਾਂਗੇ। ਦਾ ਨਾਂ ਹੈ ਟਮਾਟਰ ਦੀ, ਗ੍ਰੀਨ ਫੀਲਡ ਸੀਡਸ ਕੰਪਨੀ ਦੀ ਵੈਰਾਈਟੀ ਹੈ 7 ਸਟਾਰ। ਵਪਾਰੀ ਸਾਥੀ ਸਾਡੇ ਨਾਲ ਨੇ, ਇਹਨਾਂ ਦਾ ਵਿਊ ਲੈਂਦੇ ਨੇ ਕਿਵੇਂ ਲੱਗੀ। ਹਾਂਜੀ ਸਰ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਦਿਓ ਜੀ।
ਪ੍ਰੇਮ ਕੁਮਾਰ ਜੀ, ਠੇਕੇਦਾਰ।
ਜੀ।
ਕਿੰਨੂ ਦਾ ਤੇ ਟਮਾਟਰ।
ਅੱਛਾ। ਕਿੰਨੂ ਔਰ ਟਮਾਟਰ ਦਾ ਕੰਮ ਕਰਦੇ ਤੁਸੀਂ, ਠੀਕ ਹੈ।
ਸਰ, ਏਰੀਆ ਕਿਹੜਾ ਆਪਣਾ?
ਅਬੋਹਰ।
ਅਬੋਹਰ। ਤੇ ਤੁਸੀਂ ਦੱਸੋ ਮਾੜਾ ਜਿਹਾ ਟਮਾਟਰ ਬਾਰੇ, ਤੁਸੀਂ ਟਮਾਟਰ
ਇਹਦੇ ਚ ਜੀ ਸਾਡੀ ਜਿਹੜੀ ਅਨੁਮਾਨ ਸਾਨੂੰ ਲੱਗ ਰਿਹਾ ਹੈ ਵੀ ਇਹਦਾ ਜਿਹੜਾ ਛਿਲਕ ਹੈ ਨਾ, ਇਹਦੇ ਚ ਜਾਨ ਜ਼ਿਆਦਾ ਹੈ, ਦੂਰ ਦੀ ਮੰਡੀ ਕਰਾ ਸਕਨੇ ਹਾਂ ਅਸੀਂ।
ਜੀ, ਜੀ।
Okay, okay, okay.
ਮੰਨੋ ਇੱਕ ਛਿਲਕ 'ਚ ਜਾਨ ਨਹੀਂ ਹੁੰਦੀ।
ਜੀ, ਜੀ।
ਤੇ ਉਹਨੂੰ ਸਾਨੂੰ ਇਹੀ ਹੁੰਦਾ ਵੀ ਨੇੜੇ ਕਰੀਏ।
ਕੀਪਿੰਗ ਕੁਆਲਿਟੀ ਗੁੱਡ ਹੈ ਇਹਦੀ।
ਹਾਂ, ਇਹਦਾ ਇਹ ਅਨੁਮਾਨ ਹੈ ਜੀ, ਇਹ ਲੰਬੇ ਜਾਏਗੀ।
ਲੌਂਗ ਡਿਸਟੈਂਸ ਵਾਸਤੇ ਸੂਟੇਬਲ ਵੈਰਾਈਟੀ ਹੈ।
ਹਾਂਜੀ।
ਇਹ ਵੈਰਾਈਟੀ ਦਾ ਨਾਮ ਹੈ ਜੀ 7 ਸਟਾਰ।
ਠੀਕ ਹੈ।
ਆਉਣ ਵਾਲੇ 1-2 ਸਾਲਾਂ 'ਚ ਤੁਹਾਨੂੰ ਇਹ ਆਮ ਮਿਲੇਗੀ।
ਠੀਕ।
7 ਸਟਾਰ ਦੇ ਨਾਂ ਤੇ ਵੈਰਾਈਟੀ ਹੈ ਗ੍ਰੀਨ ਫੀਲਡ ਕੰਪਨੀ ਦੀ।
ਹੁਣ ਇਹਦੇ ਨਾਲ ਦੇ ਏਰੀਏ 'ਚ ਕਿੰਨੀ ਕੁ ਲੱਗੀ ਹੈ ਜੀ?
ਇਹ ਐਤਕੀ ਤਾਂ ਅਸੀਂ ਟਰਾਇਲ ਕਰਵਾਏ ਜੀ, ਇੱਕ ਇੱਕ ਦੋ ਦੋ ਖਾਲਾਂ ਲਵਾਈਆਂ ਨੇ।
ਅੱਛਾ।
ਤੁਸੀਂ ਨਿਗਾਹ ਵੀ ਇਹਨੂੰ ਮਾਰੋ।
ਅਸੀਂ ਤਾਂ ਇਹਨੂੰ ਦੇਖ ਕੇ ਇਹਦੀ ਖਰੀਦ ਕਰਨੀ ਚਾਹੁੰਦੇ ਸੀ।
ਕੋਈ ਨਹੀਂ, ਅਗਲੇ ਸਾਲ ਤੁਹਾਨੂੰ ਇਹ ਦੇ ਦੇਣਾ ਆਪਾਂ ਵੈਰਾਈਟੀ। ਅਗਲੇ ਸਾਲ ਤੁਹਾਨੂੰ ਇਹ ਵੈਰਾਈਟੀ ਮਿਲੇਗੀ ਪੂਰੀ।
ਤੁਸੀਂ ਸਾਡਾ ਥੋੜ੍ਹਾ ਜਿਹਾ ਸਾਥ ਦਿਓ ਨਾ।
ਸਾਥ ਦਿਓ।
ਹਾਂਜੀ, ਹਾਂਜੀ, ਵੈਰਾਈਟੀ ਚੱਲੇਗੀ ਜੀ, ਵੈਰਾਈਟੀ ਪਤਾ ਲੱਗ ਰਹੀ ਹੈ।
ਤੁਸੀਂ ਜਿਨ੍ਹਾਂ ਕੋਲ ਪਰਚੇਜ਼ ਕਰਦੇ ਹੋ, ਉਹਨਾਂ ਕਿਸਾਨਾਂ ਨੂੰ ਤੁਸੀਂ ਜਦ ਕਰਾਂਗੇ 7 ਸਟਾਰ ਦੀ, ਤੇ ਤੁਸੀਂ ਇਹ ਵੈਰਾਈਟੀ ਨੂੰ ਤੁਸੀਂ ਲਗਾਓ।
7 ਸਟਾਰ।
ਠੀਕ ਹੈ।
ਇਹ ਗ੍ਰੀਨਫੀਲਡ ਕੰਪਨੀ ਦੀ 7 ਸਟਾਰ ਹੈ ਜੀ।
ਠੀਕ ਹੈ ਜੀ, ਤੁਸੀਂ ਸਮਾਂ ਕੱਢ ਕੇ ਆਪਣੇ ਜ਼ਰੂਰੀ ਸੁਝਾਅ ਦਿੱਤੇ ਸਾਨੂੰ, ਇਹ ਟਮਾਟਰ ਬਾਰੇ ਦੱਸਿਆ ਕਿ ਕੀ ਇਹ 'ਚ ਗੁਣ ਨੇ।
ਹਾਂਜੀ।
ਉਹਦੇ ਵਾਸਤੇ ਮੈਂ ਰਣਜੀਤ